ਇਸ ਸਮੇਂ ਦੀ ਇੱਕ ਮਾੜੀ ਖਬਰ ਕੈਨੇਡਾ ਤੋਂ ਆ ਰਹੀ ਹੈ। ਕੈਨੇਡਾ ਦੇ ਪੀਅਰਸਨ ਏਅਰਪੋਰਟ, ਜੋ ਕਿ Toronto ਦੇ ਵਿੱਚ ਆ, ਉੱਥੇ ਇੱਕ ਪਲੇਨ ਕ੍ਰੈਸ਼ ਹੋ ਗਿਆ। ਇਸ ਦਾ ਰੀਜ਼ਨ ਇਹ ਦੱਸਿਆ ਜਾ ਰਿਹਾ ਹੈ ਕਿ ਬਰਫ਼। ਜਦੋਂ ਪਲੇਨ ਲੈਂਡਿੰਗ ਕਰਨ ਲੱਗਿਆ ਕੈਨੇਡਾ ਦੇ ਪੀਅਰਸਨ ਏਅਰਪੋਰਟ ਦੇ ਉੱਤੇ, ਤਾਂ ਬਰਫ਼ ਹੋਣ ਕਰਕੇ ਉਸ ਦਾ ਇਹ ਹਾਲ ਹੋ ਗਿਆ ਜੋ ਤੁਸੀਂ ਦੇਖ ਸਕਦੇ ਹੋ। ਤੇ ਫਿਰ ਪਲੇਨ ਦੇ ਵਿੱਚੋਂ ਸਵਾਰੀਆਂ ਨੂੰ ਇਸ ਤਰ੍ਹਾਂ ਰੈਸਕਿਊ ਕੀਤਾ ਗਿਆ। ਮੋਸਟਲੀ ਸਾਰੇ ਹੀ ਯਾਤਰੀ ਨੇ ਜਿਹੜੇ, ਉਹਨਾਂ ਨੂੰ ਸੇਫ ਬਾਹਰ ਕੱਢ ਲਿੱਤਾ ਗਿਆ ਹੈ ਇਸ ਪਲੇਨ ਦੇ ਵਿੱਚੋਂ। ਡੈਲਟਾ ਦਾ ਇਹ ਪਲੇਨ ਆ, ਜ਼ਿਆਦਾ ਆਈਸ ਹੋਣ ਕਰਕੇ ਲੈਂਡਿੰਗ ਦੇ ਸਮੇਂ ਦਿੱਕਤ ਆਈ। ਪਿਛਲੇ ਕੁਝ ਦਿਨਾਂ ਤੋਂ ਕੈਨੇਡਾ ਦੇ ਵਿੱਚ ਬਰਫ਼ਬਾਰੀ ਬਹੁਤ ਜ਼ਿਆਦਾ ਹੋ ਰਹੀ ਆ। ਖਬਰਾਂ ਵੀ ਤੁਸੀਂ ਦੇਖੀਆਂ ਹੋਵੇਗੀ, ਈਵਨ ਕਿ ਤੁਸੀਂ ਵੀਡੀਓਜ਼, ਸਟੋਰੀਜ਼, ਸਟੇਟਸ ਵੀ ਦੇਖੇ ਹੋਣਗੇ ਲੋਕਾਂ ਦੇ। ਬਰਫ਼ ਦੀ ਹੀ ਵੀਡੀਓਜ਼ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕੈਨੇਡਾ ਤੋਂ। ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਕਰਿਓ। ਧੰਨਵਾਦ।